ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 692 ਅੰਗ ਤੇ ਧਨਾਸਰੀ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਦਰਜ ਹੈ। ਭਗਤ ਨਾਮਦੇਵ ਜੀ ਬਾਣੀ ਦੇ ਵਿੱਚ ਕੀ ਦੱਸਦੇ ਹਨ? ਇਹ ਸ਼ਬਦ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤਰਨ ਤਰ ਮੂੰਡ ਬੁਲਾਏ। ਕਿ ਰਿਸ਼ੀ ਮਾਰਕੰਡਾ ਸਭ ਤੋਂ ਵੱਧ ਉਮਰ ਵਾਲਾ ਰਿਸ਼ੀ ਧਰਤੀ ਤੇ ਹੋਇਆ ਹੈ। ਉਸ ਰਿਸ਼ੀ ਨੇ ਕਦੀ ਵੀ ਮਹਿਲ ਮਨਾਰੇ ਨਹੀਂ ਪਾਏ, ਜਿਵੇਂ ਕਲਯੁਗੀ ਲੋਕਾਂ ਨੇ ਡੂੰਘੀਆਂ ਨੀਹਾਂ ਪੁੱਟ ਕੇ ਬੜੇ ਬੜੇ ਘਰ ਛੱਤ ਲਏ ਹਨ ਤੇ ਹੰਕਾਰੀ ਹੋ ਗਏ ਹਨ। ਮੇਰੀ ਉੱਚੀ ਕੋਠੀ ਹੈ, ਮੇਰਾ ਉੱਚਾ ਘਰ ਹੈ, ਤੇਰਾ ਨੀਵਾਂ ਹੈ। ਨਾਮਦੇਵ ਜੀ ਆਖਦੇ, ਕਹਿੰਦੇ ਮਾਰਕੰਡੇ ਰਿਸ਼ੀ ਨੇ ਇਵੇਂ ਨਹੀਂ ਕੀਤਾ। ਉਸ ਦੀ 450 ਸਾਲਾਂ ਉਮਰ ਹੋਈ ਤੇ ਆਪਣੇ ਸਿਰ ਦੇ ਉੱਤੇ ਕਾਨਿਆਂ ਦਾ ਪੂਲਾ ਬੰਨ੍ਹ ਕੇ ਮੀਂਹ ਹਨੇਰੀ ਧੁੱਪ ਉਸ ਕਾਨਿਆਂ ਦੇ ਥੱਲੇ ਹੀ ਕੱਟ ਲਈ। ਕਾਨਿਆਂ ਦੀ ਇੱਕ ਛੋਟੀ ਜਿਹੀ ਪੂਲੀ ਬੰਨ੍ਹ ਲੈਂਦਾ ਸੀ, ਸਿਰ ਦੇ ਉੱਤੇ ਰੱਖ ਲੈਂਦਾ ਸੀ ਤੇ 450 ਸਾਲ ਪਰਮੇਸ਼ਰ ਦਾ ਨਾਮ ਹੀ ਜਪਿਆ। ਮਾਰਕੰਡੇ ਦੇ ਜਨਮ ਤੋਂ ਪਹਿਲਾਂ ਉਸਦੇ ਮਾਤਾ ਪਿਤਾ ਦੇ ਘਰ ਕੋਈ ਔਲਾਦ ਨਹੀਂ ਪੈਦਾ ਹੁੰਦੀ। ਸ਼ਿਵਜੀ ਮਹਾਰਾਜ ਦੀ ਆਰਾਧਨਾ ਕਰਕੇ ਮਾਰਕੰਡੇ ਨੂੰ ਪਾਇਆ ਤੇ ਸ਼ਰਤ ਰੱਖੀ ਕਿ 16 ਸਾਲ ਦਾ ਜੋ ਤੁਹਾਡਾ ਪੁੱਤਰ ਹੋਵੇਗਾ ਉਹ ਚੜ੍ਹਾਈ ਕਰ ਜਾਵੇਗਾ। ਤੇ ਮਾਪੇ ਨੇ ਖਾਲਸਾ ਜੀ 16 ਸਾਲ ਦੇ ਮਾਰਕੰਡੇ ਨੂੰ ਪ੍ਰਵਾਨ ਕੀਤਾ। ਇੱਕ ਅਵਸਰ ਇਹ ਵੀ ਸੀ ਕਿ ਇੱਕ ਪੁੱਤਰ ਇੱਦਾਂ ਦਾ ਹੋਵੇਗਾ ਜਿਸ ਦੀ ਦੀਰਘ ਕਾਲ ਆਯੂ ਹੋਵੇਗੀ, ਬੜੀ ਉਮਰ ਲੰਬੀ ਹੋਵੇਗੀ, ਪਰ ਮੂਰਖ ਅਗਿਆਨੀ ਹੋਵੇਗਾ। ਪਰ ਮਾਰਕੰਡੇ ਦੇ ਮਾਤਾ ਪਿਤਾ ਨੇ 16 ਸਾਲਾਂ ਉਮਰ ਕਬੂਲ ਕੀਤੀ। ਹੁਣ ਬਾਲ ਮਾਰਕੰਡੇ ਦਾ ਜਨਮ ਹੋਇਆ। ਪਿਤਾ ਨੇ ਪਰਮੇਸ਼ਰ ਦੇ ਵੱਲੋਂ ਜੋੜਿਆ, ਨਾਮ ਸਿਮਰਨ ਪਿਤਾ ਨੇ ਮਾਰਕੰਡੇ ਨੂੰ ਕਰਵਾਇਆ। 16 ਸਾਲ ਦੇ ਮਾਰਕੰਡੇ ਇੱਕ ਵਾਰ ਖਾਲਸਾ ਜੀ ਸ਼ਿਵਜੀ ਮਹਾਰਾਜ ਦੀ ਆਰਾਧਨਾ ਕਰ ਰਹੇ ਹਨ। ਸ਼ਿਵਲਿੰਗ ਦਾ ਬੜਾ ਚੰਗਾ ਸ਼ਿੰਗਾਰ ਕਰਕੇ ਜਦ ਸ਼ਿਵਜੀ ਮਹਾਰਾਜ ਦੀ ਆਰਾਧਨਾ ਕੀਤੀ ਤੇ ਜਮਰਾਜ ਪ੍ਰਗਟ ਹੋ ਜਾਂਦਾ ਹੈ। ਜਮਰਾਜ ਨੇ ਕਿਹਾ ਕਿ ਚਲੋ ਮਾਰਕੰਡਾ ਜੀ, ਆਪ ਜੀ ਦੀ ਉਮਰ ਹੁਣ ਪੂਰੀ ਹੋਈ ਹੈ, ਹੁਣ ਸਾਡੇ ਨਾਲ ਚੱਲੋ ਅਤੇ ਸਰੀਰ ਦਾ ਤਿਆਗ ਕਰੋ। ਮਾਰਕੰਡਾ ਖਾਲਸਾ ਜੀ ਜਮਰਾਜ ਦਾ ਸਰੂਪ ਦੇਖ ਕੇ ਡਰ ਜਾਂਦਾ ਹੈ ਤੇ ਸ਼ਿਵਲਿੰਗ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ। ਡਰਦਾ ਹੋਇਆ ਮਾਰਕੰਡਾ ਸ਼ਿਵਜੀ ਮਹਾਰਾਜ ਦਾ ਨਾਮ ਜਪਦਾ ਹੈ। ਜਮਰਾਜ ਇਹ ਚੀਜ਼ ਵੇਖ ਕੇ ਕ੍ਰੋਧਿਤ ਹੁੰਦਾ ਹੈ ਤੇ ਉਹਦੀ ਜਿਹੜੀ ਗਦਾ ਹੈ, ਗੁਰਜ ਹੈ, ਉਸ ਦਾ ਪ੍ਰਹਾਰ 16 ਸਾਲ ਦੇ ਮਾਰਕੰਡੇ ਉੱਤੇ ਜਦ ਕੀਤਾ, ਮਾਰਕੰਡੇ ਦੀ ਦੇਹੀ ਨੇ ਬਾਰ ਨਾ ਝੱਲਿਆ ਗੁਰਜ ਦਾ, ਤੇ ਉਹ ਗੁਰਜ ਖਾਲਸਾ ਜੀ ਮਾਰਕੰਡੇ ਨੂੰ ਪਹਿਲਾਂ ਲੱਗਦੀ ਹੈ, ਫਿਰ ਲੱਗਦੀ ਹੈ ਸ਼ਿਵਲਿੰਗ ਨੂੰ। ਸ਼ਿਵਲਿੰਗ ਨੂੰ ਜਦ ਗੁਰਜ ਲੱਗੀ ਜਮਰਾਜ ਦੀ ਤੇ ਸ਼ਿਵਜੀ ਮਹਾਰਾਜ ਪ੍ਰਗਟ ਹੁੰਦੇ ਹਨ। ਕ੍ਰੋਧਿਤ ਹੋ ਕੇ ਜਮਰਾਜ ਨੂੰ ਕਿਹਾ ਕਿ ਆਹ ਜਮਰਾਜ, ਇਹ ਜੋ ਮਾਰਕੰਡਾ ਹੈ, ਇਹ ਭਾਈ ਮੇਰਾ ਭਗਤ ਹੈ, ਇਸ ਨੂੰ ਤੂੰ ਇੰਨੀ ਛੇਤੀ ਨਹੀਂ ਨੇਣਾ ਹੈ, ਮੈਂ ਇਸ ਨੂੰ ਵਰ ਦਿੰਦਾ ਹਾਂ। ਇਸ ਦੀ ਉਮਰ ਸਭ ਤੋਂ ਵੱਧ ਹੋਵੇਗੀ, ਧਰਤੀ ਤੇ ਮਾਰਕੰਡਾ ਸਭ ਤੋਂ ਵੱਧ ਉਮਰ ਵਾਲਾ ਰਿਸ਼ੀ ਹੋਵੇਗਾ। ਪਰ ਖਾਲਸਾ ਜੀ ਇਹ ਵੀ ਆਖਿਆ ਕਿ ਮਾਰਕੰਡੇ ਤੂੰ ਅਮਰ ਨਹੀਂ ਰਹੇਗਾ, ਜੋ ਮੇਰੀ ਵੀ ਉਮਰ ਨਿਸ਼ਚਿਤ ਹੈ, ਪਰਮੇਸ਼ਰ ਵੱਲੋਂ ਮੇਰੀ ਵੀ ਉਮਰ ਡਿਸਾਈਡ ਕੀਤੀ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਅਕਾਲ ਉਸਤਤ ਦੀ ਬਾਣੀ ਦੇ ਵਿੱਚ ਦੱਸਦੇ ਹਨ ਖਾਲਸਾ ਜੀ, ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਕਿ ਹਜ਼ਾਰਾਂ ਵਾਰ ਇਹ ਜੋ ਧਰਤੀ ਹੈ, ਜੋ ਇਹ ਪ੍ਰਿਥਵੀ ਗ੍ਰਹਿ ਹੈ, ਕਿਤਨੇ ਹੀ ਹਜ਼ਾਰਾਂ ਯੁੱਗ ਬੀਤ ਗਏ ਹਨ। ਹਜ਼ਾਰਾਂ ਵਾਰ ਸ਼੍ਰੀ ਵਿਸ਼ਨੂੰ ਰਾਮਚੰਦਰ ਕ੍ਰਿਸ਼ਨ ਆਏ ਹਨ, ਹਜ਼ਾਰਾਂ ਵਾਰ ਹੀ ਸ਼ਿਵ ਜੀ ਆਏ ਹਨ। ਇੱਕ ਵਾਰ ਆਏ ਹਨ, ਇੱਕ ਵਾਰ ਫੇਰ ਗਏ ਹਨ ਤੇ ਫੇਰ ਆਏ ਹਨ। ਜਪਜੀ ਸਾਹਿਬ ਦੇ ਵਿੱਚ ਵੀ ਗੁਰੂ ਨਾਨਕ ਮਹਾਰਾਜ ਦੱਸਦੇ ਹਨ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਕਿ ਲੱਖਾਂ ਹੀ ਪਤਾਲ ਹਨ, ਲੱਖਾਂ ਹੀ ਆਕਾਸ਼ ਹਨ। ਜਿਵੇਂ ਅੱਜ ਸਾਇੰਟਿਸਟਾਂ ਨੇ ਕਿਹਾ ਹੈ ਕਿ ਜਿਸ ਗਲੈਕਸੀ 'ਚ ਅਸੀਂ ਰਹਿੰਦੇ ਹਾਂ ਇਸ ਦਾ ਨਾਮ ਮਿਲਕੀ ਵੇਬ ਹੈ। ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਪਹਿਲਾਂ ਹੀ ਦੱਸ ਦਿੱਤਾ, ਇਸ ਬ੍ਰਹਮੰਡ ਦੇ ਵਿੱਚ ਪ੍ਰਿਥਵੀ ਵਰਗੇ ਗ੍ਰਹਿ ਬਹੁਤ ਹਨ, ਹਜ਼ਾਰਾਂ ਹੀ ਹਨ, ਉੱਥੇ ਵੀ ਲੋਕ ਰਹਿੰਦੇ ਹਨ। ਜਦੋਂ ਦਸਤਗੀਰ ਦਾ ਪੁੱਤਰ ਉਹਨਾਂ ਦੇ ਨਾਲ ਗਿਆ ਸੀ, ਤੇ ਅੱਜ ਵਿਦਵਾਨਾਂ ਨੇ ਵੀ ਇਹ ਦਾਅਵਾ ਕੀਤਾ ਹੈ। ਹੁਣ ਇਸ ਮਿਲਕੀ ਵੇਬ ਤੋਂ ਬਾਹਰ ਜੋ ਬ੍ਰਹਿਮੰਡ ਹੈ, ਜਿਸ ਉਹ ਦੂਜੇ ਬ੍ਰਹਿਮੰਡ 'ਚ ਪੁੱਜਣ ਦੇ ਲਈ ਨਾਸਾ ਵਾਲੇ ਆਖਦੇ ਹਨ ਕਿ ਲਾਈਟ ਦੀ, ਪ੍ਰਕਾਸ਼ ਤੋਂ ਵੀ ਤੀਬਰ ਗਤੀ ਵਾਲੇ ਵਿਮਾਨ ਚਾਹੀਦੇ ਹਨ ਉੱਥੇ ਪੁੱਜਣ ਦੇ ਲਈ। ਪਰ ਜੋ ਪਰਮੇਸ਼ਰ ਦੀ ਆਰਾਧਨਾ ਕਰਦੇ ਹਨ, ਜੋ ਨਾਮ ਬਾਣੀ ਸਿਮਰਨ ਕਰਦਾ ਹੈ, ਜਿਹੜਾ ਅਭਿਆਸੀਆ ਹੋ ਜਾਂਦਾ ਹੈ, ਚਰਮ ਸੀਮਾ ਤੇ ਪੁੱਜ ਜਾਂਦਾ ਹੈ, ਉਹ ਫਿਰ ਅੱਖਾਂ ਮੀਟ ਕੇ ਦੂਏ ਲੋਕ ਦੇ ਵਿੱਚ ਵੀ ਜਾ ਸਕਦਾ ਹੈ, ਉੱਥੇ ਵੀ ਵੇਖ ਸਕਦਾ ਹੈ। ਸੋ ਇਹ ਨਾਮ ਦੀ ਸ਼ਕਤੀ ਹੈ। ਦੂਜੀ ਗੈਲੈਕਸੀ ਦੇ ਵਿੱਚ ਜਿਹੜੀ ਪ੍ਰਿਥਵੀ ਹੈ, ਉੱਥੇ ਵੀ ਹਿਊਮਨ ਸਿਵਲਾਈਜੇਸ਼ਨ ਰਹਿੰਦੀ ਹੈ। ਉਹ ਵੀ ਸਾਡੇ ਵਰਗੇ ਮਨੁੱਖ ਹਨ, ਪਰ ਅਸੀਂ ਉਹਨਾਂ ਨੂੰ ਏਲੀਅਨ ਕਹਿ ਦਿੰਦੇ ਹਨ। ਪਰ ਖਾਲਸਾ ਜੀ, ਮੰਨਦੇ ਤਾਂ ਉਹ ਵੀ ਕੋਈ ਨਾ ਕੋਈ ਪਰਮੇਸ਼ਰ ਨੂੰ ਹੋਣੇ ਹਨ। ਕੀ ਪਤਾ ਸ਼ਿਵਜੀ ਉੱਥੇ ਵੀ ਹੋਇਆ ਹੋਵੇ, ਜਿਵੇਂ ਇੱਥੇ ਇਸ ਧਰਤੀ ਤੇ ਸ਼ਿਵਜੀ ਹੈ, ਕੀ ਪਤਾ ਉਹ ਧਰਤੀ ਵਾਲੇ ਵੀ ਸ਼ਿਵਜੀ ਨੂੰ ਮੰਨਦੇ ਹੋਣ। ਮੰਨਣ ਦਾ, ਸਮਝਣ ਦਾ ਤੇ ਸਮਝਾਉਣ ਦਾ ਜਿਹੜਾ ਨਜ਼ਰੀਆ ਹੈ, ਉਹ ਦੂਜਿਆਂ ਦਾ ਅਲੱਗ ਹੋਵੇਗਾ, ਜਿਵੇਂ ਸਾਡਾ ਵੱਖਰਾ ਹੈ। ਸੋ ਖੈਰ ਖਾਲਸਾ ਜੀ, ਮਾਰਕੰਡੇ ਰਿਸ਼ੀ ਦੇ ਬਾਰੇ ਇਹੀ ਸ਼ਬਦ, ਇੱਕੋ ਹੀ ਜੋ ਪੰਕਤੀ ਹੈ ਨਾਮਦੇਵ ਜੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਮਾਰਕੰਡੇ ਦਾ ਨਾਮ ਆਇਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਮ ਗ੍ਰੰਥ ਜੀ ਦੇ ਵਿੱਚ ਰਿਸ਼ੀ ਮਾਰਕੰਡੇ ਦੇ ਬਾਰੇ, ਜਦੋਂ ਰਿਸ਼ੀ ਮਾਰਕੰਡਾ ਜੀ ਪਰਮ ਗਿਆਨੀ ਹੁੰਦੇ ਹਨ ਤੇ ਉਹ ਇੱਕ ਗ੍ਰੰਥ ਲਿਖਦੇ ਹਨ ਜਿਸ ਦਾ ਨਾਮ ਦੇਵੀ ਭਾਗਵਤ ਪੁਰਾਣ ਹੈ। ਉਸ ਗ੍ਰੰਥ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਟਰਾਂਸਲੇਟ ਕਰਕੇ, ਟੀਕਾ ਕਰਕੇ ਦਸਮ ਦੀ ਬਾਣੀ ਦੇ ਵਿੱਚ ਲਿਖਿਆ। ਜੋ ਇਹ ਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ ਮਾਰਕੰਡੇ ਦੇ ਪੁਰਾਣ ਤੋਂ ਟੀਕਾ ਕਰਕੇ, ਇਸ ਦਾ ਨਾਮ ਹੈ ਚੰਡੀ ਚਰਿੱਤਰ ਉਕਤ ਬਿਲਾਸ। ਇਸ ਦੇ ਦੋ ਭਾਗ ਹਨ। ਇਸ ਤੋਂ ਬਾਅਦ ਆਂਦਾ ਹੈ ਖਾਲਸਾ ਜੀ ਚੰਡੀ ਦੀ ਵਾਰ। ਗੁਰੂ ਗੋਬਿੰਦ ਸਿੰਘ ਜੀ ਹੁਣ ਕੀ ਲਿਖਦੇ ਹਨ ਦਸਮ ਦੀ ਬਾਣੀ ਦੇ ਵਿੱਚ ਚੰਡੀ ਚਰਿੱਤਰ ਉਕਤ ਬਿਲਾਸ ਪਹਿਲੇ ਅਧਿਆਇ 'ਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਕਿਰਪਾ ਸਿੰਧ ਤੁਮਰੀ ਕਿਰਪਾ ਜੋ ਕਛ ਮੋ ਪਰ ਹੋਏ, ਰਚੋ ਚੰਡਕਾ ਕੀ ਕਥਾ ਬਾਣੀ ਸੁਭ ਸਭ ਹੋਏ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਵਿੱਦਿਆ ਦੇ ਸਾਗਰ ਹੋ, ਆਪ ਜੀ ਮੇਰੇ ਉੱਤੇ ਇਤਨੀ ਕਿਰਪਾ ਕਰੋ, ਆਪ ਜੀ ਦੀ ਮਿਹਰ ਮੇਰੇ ਉੱਤੇ ਇਤਨੀ ਹੋ ਜਾਏ ਕਿ ਮੈਂ ਆਪਣੀ ਗਿਆਨ ਦ੍ਰਿਸ਼ਟੀ ਦੇ ਨਾਲ, ਆਪਣੀ ਵਿਵੇਕ ਬੁੱਧੀ ਦੇ ਨਾਲ ਰਚੋ ਚੰਡਕਾ ਕੀ ਕਥਾ ਬਾਣੀ ਸੁਭ ਸਭ ਹੋਏ, ਕਿ ਦੁਸ਼ਟਾਂ ਨੂੰ ਮਾਰਨ ਵਾਲੀ ਜੋ ਦੁਰਗਾ ਹੈ। ਕਲਗੀਧਰ ਜੀ ਕੀ ਲਿਖਦੇ ਹਨ ਚੰਡੀ ਦੀ ਵਾਰ 'ਚ? ਤੈਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਕਿ ਪਰਮੇਸ਼ਰ ਦੀ ਹੀ ਜੋਤ ਚੋਂ ਦੁਰਗਾ ਹੋਈ ਤੇ ਜਿਸਨੇ ਦੈਂਤਾਂ ਦਾ ਸੰਘਾਰ ਕੀਤਾ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਉੱਤੇ ਇਤਨੀ ਕਿਰਪਾ ਕਰੋ, ਮੈਂ ਆਪਣੀ ਸ਼੍ਰੇਸ਼ਠ ਬੁੱਧੀ ਦੇ ਨਾਲ ਚੰਡਕਾ ਦੀ, ਦੁਰਗਾ ਦੀ ਮੈਂ ਇਹ ਜੋ ਕਥਾ ਹੈ ਇਸ ਨੂੰ ਕਵਿਤਾ ਰੂਪ ਦੇ ਵਿੱਚ ਲਿਖਾਂ, ਬਾਣੀ ਸੁਭ ਸਭ ਹੋਏ। ਇਹ ਜੋ ਕਾਰਜ ਹੈ ਤੁਸੀਂ ਆਪ ਆਪਣੀ ਕਿਰਪਾ ਦੇ ਨਾਲ ਚੰਗੇ ਤਰੀਕੇ ਦੇ ਨਾਲ ਸੰਪੰਨ ਕਰਵਾਉਣਾ ਹੈ। ਹੁਣ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਇਸ ਬਾਣੀ 'ਚ ਲਿਖਦੇ ਹਨ, ਤੋਟਕ ਛੰਦ ਮੁਨੀਸਰੋ ਬਾਚ, ਹਰ ਸੋਏ ਰਹੈ ਸਜ ਸੈਨ ਤਹਾ, ਜਲ ਜਾਲ ਕਰਾਲ ਵਿਸਾਲ ਜਹਾਂ। ਇਹ ਹੁਣ ਜੋ ਮੁਨੀਸਰੋ ਬਾਚ ਹੈ, ਇਸ ਮੁਨੀ ਦਾ ਨਾਮ ਹੁੰਦਾ ਹੈ ਮੇਧਾਵੀ ਮੁਨੀ। ਇਹ ਜੰਗਲ ਦੇ ਵਿੱਚ ਰਿਸ਼ੀ ਰਹਿੰਦਾ ਹੈ। ਇਸ ਦੇ ਆਸ਼ਰਮ 'ਚ ਉਹ ਲੋਕ ਆਉਂਦੇ ਹਨ ਜੋ ਸੰਸਾਰ ਤੋਂ ਦੁਖੀ ਹੋ ਜਾਂਦੇ ਹਨ। ਇਹ ਮੁਨੀ ਖਾਲਸਾ ਜੀ, ਇਸ ਦੇ ਵਿਦਿਆਰਥੀਆਂ ਨੇ ਪ੍ਰਸ਼ਨ ਪੁੱਛਿਆ ਕਿ ਇਹ ਜੋ ਮਾਇਆ ਹੈ ਸੰਸਾਰ ਦੀ, ਕਿ ਮੈਂ ਆਪਣਾ ਘਰ ਛੱਡ ਕੇ ਆਇਆ ਹਾਂ, ਮੈਂ ਆਪਣਾ ਰਾਜ ਛੱਡ ਕੇ ਆਇਆ ਹਾਂ, ਪਰ ਉਹ ਜਿਹੜੀ ਰਾਜ ਦੀ ਲਾਲਸਾ ਹੈ ਤੇ ਘਰ ਦਾ ਮੋਹ ਹੈ, ਉਹ ਮਨ ਚੋਂ ਨਹੀਂ ਨਿਕਲਦਾ ਹੈ। ਤੇ ਖਾਲਸਾ ਜੀ, ਮੇਧਾਵਿਆ ਮੁਨੀ ਆਖਦਾ ਹੈ, ਕਿ ਇਹ ਜੋ ਮਾਇਆ ਹੈ ਤੇ ਇਹ ਜੋ ਭਗਵਤੀ ਹੈ, ਇਹ ਤਾਂ ਗਿਆਨੀਆਂ ਦੇ ਚਿੱਤ ਨੂੰ ਵੀ ਜ਼ੋਰ ਨਾਲ ਖਿੱਚ ਕੇ ਮੋਹ ਵਿੱਚ ਫਸਾ ਲੈਂਦੀ ਹੈ। ਤੇ ਖਾਲਸਾ ਜੀ, ਰਾਜੇ ਨੇ ਪੁੱਛਿਆ, ਹੇ ਮੁਨੀ ਜੀ, ਉਹ ਜਿਹੜੀ ਮਹਾਮਾਇਆ ਹੈ ਉਹ ਕੌਣ ਹੈ ਜਿਸ ਦੀ ਆਪ ਜੀ ਨੇ ਐਡੀ ਉਪਮਾ ਭਰੀ ਗੱਲ ਦੱਸੀ ਹੈ ਕਿ ਗਿਆਨੀਆਂ ਨੂੰ ਵੀ ਵਸ਼ 'ਚ ਕਰ ਲੈਂਦੀ ਹੈ? ਉਹ ਕਿਸ ਤਰ੍ਹਾਂ ਪੈਦਾ ਹੋਈ ਹੈ, ਕਿਸ ਤਰ੍ਹਾਂ ਉਹਦਾ ਜਨਮ ਹੋਇਆ ਹੈ? ਤੇ ਫਿਰ ਖਾਲਸਾ ਜੀ, ਇਹ ਪ੍ਰਸ਼ਨ ਰਾਜੇ ਨੇ ਕਰ ਦਿੱਤਾ ਤੇ ਮੇਧਾਵਾ ਮੁਨੀ ਕੀ ਆਖਦਾ ਹੈ? ਤੋਟਕ ਛੰਦ ਮੁਨੀਸਰੋ ਵਾਚ। ਰਾਜੇ ਦੇ ਪ੍ਰਸ਼ਨ ਦਾ ਉੱਤਰ ਮੁਨੀ ਕਿਵੇਂ ਦਿੰਦਾ ਹੈ? ਹਰ ਸੋਇ ਰਹੈ ਸਜ ਸੈਨ ਤਹਾਂ। ਕਹਿੰਦੇ ਹੁਣ ਮੈਂ ਤੁਹਾਨੂੰ ਦੱਸਦਾ ਹਾਂ, ਤੂੰ ਆਖਦਾ ਹੈ ਮੇਰਾ ਰਾਜ ਪਾਟ ਗਿਆ ਹੈ, ਮੈਂ ਤੈਨੂੰ ਉਹ ਕਥਾ ਸੁਣਾਉਂਦਾ ਹਾਂ। ਜਦੋਂ ਪਰਲੋ ਆਈ ਸੀ ਤਾਂ ਸਮੁੰਦਰਾਂ ਦਾ ਝੱਖ ਚੋਰ ਹੋ ਗਿਆ ਸੀ। ਧਰਤੀ ਉੱਤੇ ਸਭ ਤੋਂ ਪਹਿਲੇ ਜਿਹੜੇ ਦਾਨਵ ਆਏ ਸਨ, ਜਿਹੜੇ ਸਭ ਤੋਂ ਪਹਿਲੇ ਦੈਂਤ ਆਏ ਸਨ, ਜਿਨ੍ਹਾਂ ਦਾ ਨਾਮ ਮਧੂ ਅਤੇ ਕੈਟਭ ਹੈ। ਜਦੋਂ ਸਮੁੰਦਰਾਂ ਦੇ ਵਿੱਚ ਉਥਲ ਪੁਥਲ ਮਚੀ, ਸ਼ੀਰ ਸਮੁੰਦਰ ਦੇ ਵਿੱਚ ਜਿਹੜੇ ਵਿਸ਼ਨੂੰ ਹਨ ਉਹ ਸ਼ੇਸ਼ ਨਾਗ ਦੀ ਸਿਲਾ ਉੱਤੇ ਲੇਟੇ ਹਨ ਤੇ ਗਿਆਨ ਮੁੰਦਰਾਂ ਦੇ ਵਿੱਚ ਸੁੱਤੇ ਹੋਏ ਹਨ। ਭਇਓ ਨਾਭ ਸਰੋਜ ਤੇ ਬਿਸ ਕਰਤਾ, ਸੁਰਤ ਮੈਲ ਤੇ ਦੇਤ ਰਚੀ ਜੁਗਤਾ। ਉਹਨਾਂ ਦੀ ਨਾਭੀ ਦੇ ਵਿੱਚੋਂ ਇੱਕ ਕਮਲ ਦਾ ਫੁੱਲ ਪ੍ਰਗਟ ਹੁੰਦਾ ਹੈ। ਉਸ ਕਮਲ ਦੇ ਫੁੱਲ ਦੇ ਵਿੱਚੋਂ ਬ੍ਰਹਮਾ ਜੀ ਨਿਕਲਦੇ ਹਨ ਤੇ ਵਿਸ਼ਨੂੰ ਜੀ ਨੇ ਕੰਨ ਦੀ ਮੈਲ ਤੋਂ ਦੋ ਦੈਂਤ ਪੈਦਾ ਹੋਏ, ਜਿਨ੍ਹਾਂ ਦਾ ਨਾਮ ਸੀ ਮਧੂ ਅਤੇ ਕੈਟਭ। ਮਧ ਕੈਟਭ ਨਾਮ ਧਰੇ ਜਿਨ ਕੇ, ਅਤ ਦੀਰਘ ਦੇਹ ਭਏ ਜਿਨ ਕੇ। ਮਧੂ ਤੇ ਕੈਟਭ ਉਹ ਦੈਂਤਾਂ ਦੇ ਇਹ ਦੋ ਨਾਂ ਸਨ, ਜਿਨ੍ਹਾਂ ਦੇ ਬਹੁਤ ਹੀ ਵੱਡੇ ਵੱਡੇ ਸਰੀਰ ਸਨ। ਤਿਨ ਦੇਖ ਲੋਕੇਸ਼ ਡਰਿਓ ਹੀਅ ਮੈਂ। ਉਹਨਾਂ ਨੂੰ ਵੇਖ ਕੇ ਜਿਹੜਾ ਲੋਕੇਸ਼ ਬ੍ਰਹਮਾ ਸੀ ਉਹ ਡਰ ਜਾਂਦਾ ਹੈ। ਜਗਮਾਤ ਕੋ ਧਿਆਨ ਧਰਿਓ ਜੀਅ ਮੈਂ। ਬ੍ਰਹਮਾ ਜੀ ਕੀ ਕਰਦੇ ਹਨ? ਮੇਧਾਵਾ ਮੁਨੀ ਆਪਣੇ ਵਿਦਿਆਰਥੀਆਂ ਨੂੰ ਦੱਸਦਾ ਹੈ। ਕਹਿੰਦੇ ਉਸਨੇ ਫਿਰ ਜਗਮਾਤ ਦਾ ਧਿਆਨ ਕੀਤਾ। ਦੋਹਰਾ ਛੁਟੀ ਚੰਡ ਜਾਗੇ ਬ੍ਰਹਮ, ਕਰਿਓ ਜੁੱਧ ਕੋ ਸਾਜ, ਦੈਤ ਸਭੈ ਕਟ ਜਾਏ ਜਿਉ ਬੜੈ ਦੇਵਤਨ ਰਾਜ। ਉਸ ਵੇਲੇ ਕਹਿੰਦੇ ਜਦੋਂ ਚੰਡਕਾ ਵਿਸ਼ਨੂੰ ਮਹਾਰਾਜ ਜੀ ਦੇ ਅੱਖਾਂ ਦੇ ਸਾਹਮਣੇ ਆਈ, ਕਹਿੰਦੇ ਉਸ ਵੇਲੇ ਜੋਗ ਨਿੰਦਰਾ ਖੁੱਲ੍ਹ ਗਈ ਤੇ ਵਿਸ਼ਨੂੰ ਜੀ ਜਾਗੇ।
ਉਹਨਾਂ ਨੇ ਯੁੱਧ ਦਾ ਫਿਰ ਖਾਲਸਾ ਜੀ ਤਿਆਰੀ ਸ਼ੁਰੂ ਕਰ ਦਿੱਤੀ। ਜਿਹੜੇ ਦੈਂਤ ਸਨ ਮਧੂ ਅਤੇ ਕੈਟਭ, ਉਹਨਾਂ ਨੂੰ ਮਾਰਨ ਵਾਸਤੇ, ਦੇਵਤਿਆਂ ਦਾ ਰਾਜ ਥਾਪਣ ਕਰਨ ਵਾਸਤੇ ਉਹਨਾਂ ਨੇ ਫਿਰ ਅਸਤਰ ਸ਼ਸਤਰ ਸਾਂਭ ਲਏ ਤੇ ਦੈਂਤਾਂ ਨੂੰ ਮਾਰਨ ਦਾ ਯਤਨ ਕੀਤਾ। ਗੁਰੂ ਕਲਗੀਧਰ ਜੀ ਸਵਈਆਂ 'ਚ ਲਿਖਦੇ, ਅਗਲੇ ਸਵਈਆ 'ਚ ਲਿਖਦੇ ਹਨ, ਜੁੱਧ ਕਰਿਓ ਤਿਨ ਸੋ ਭਗਵੰਤ ਨ ਮਾਰ ਸਕੇ ਅਤ ਦੈਤ ਬਲੀ ਹੈ। ਕਹਿੰਦੇ ਵਿਸ਼ਨੂੰ ਮਹਾਰਾਜ ਦਾ ਤੇ ਮਧੂ ਕੈਟਭ ਦੋ ਭਰਾਵਾਂ ਰਾਖਸ਼ਾਂ ਦਾ ਖੀਰ ਸਮੁੰਦਰ ਦੇ ਵਿੱਚ ਯੁੱਧ ਛਿੜ ਪਿਆ ਹੈ। ਦੋਹੇ ਹੀ ਅਸਤਰ ਸ਼ਸਤਰ ਚਲਾ ਰਹੇ ਹਨ। ਯੁੱਧ ਦਾ ਮਾਹੌਲ ਬਣ ਗਿਆ ਹੈ ਤੇ ਹੁਣ ਸ਼ਸਤਰਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ। ਸਾਲ ਭਏ ਤਿਨ 5000 ਦਹੂੰ ਲਰਤੇ ਨਹਿ ਬਾਂਹ ਟਲੀ ਹੈ। ਕਹਿੰਦੇ ਦੋਹੇ ਯੋਧੇ ਲੜਦੇ ਰਹੇ, 5000 ਸਾਲ ਬੀਤ ਗਏ, ਦੋਹੇ ਨਹੀਂ ਥੱਕੇ ਹਨ। ਦੈਤਨ ਰੀਝ ਕਹਿਓ ਬਰ ਮੰਗ ਕਿਓ ਅਰ ਸੀਸਨ ਦੇਹ ਭਲੀ ਹੈ। ਜਦੋਂ 5000 ਸਾਲ ਬੀਤ ਗਏ, ਕੋਈ ਨਹੀਂ ਥੱਕਿਆ, ਫਿਰ ਦੈਂਤਾਂ ਨੇ ਸ਼੍ਰੀ ਵਿਸ਼ਨੂੰ ਨੂੰ ਕਿਹਾ ਕਿ ਐ ਵਿਸ਼ਨੂੰ, ਅਸੀਂ ਤੇਰੇ ਉੱਤੇ ਖੁਸ਼ ਹੋਏ ਹਾਂ ਤੇਰੀ ਜੰਗ ਦੀ ਕਲਾ ਨੂੰ ਵੇਖ ਕੇ, ਤੂੰ ਸਾਤੋਂ ਵਰ ਮੰਗ ਲੈ। ਤੇ ਫਿਰ ਖਾਲਸਾ ਜੀ ਅੱਗਿਓਂ ਵਿਸ਼ਨੂੰ ਮਹਾਰਾਜ ਨੇ ਕੀ ਕਿਹਾ? ਤੁਸੀਂ ਗੱਲ ਕਰਦੇ ਹੋ ਕਿ ਵਰ ਅਸੀਂ ਦੇਵਾਂਗੇ, ਇਵੇਂ ਕਰੋ ਕਿ ਤੁਹਾਡੇ ਮੈਨੂੰ ਸਿਰ ਚਾਹੀਦੇ ਹਨ। ਤੇ ਖਾਲਸਾ ਜੀ ਜਿਹੜੇ ਰਾਖਸ਼ ਸਨ ਮਧੂ ਕੈਟਭ, ਉਹ ਕਹਿੰਦੇ ਫਿਰ ਇਵੇਂ ਕਰੀਂ ਵਿਸ਼ਨੂੰ, ਸਾਨੂੰ ਉੱਥੇ ਮਾਰੀਂ ਤੇ ਭਾਈ ਜਿੱਥੇ ਧਰਤੀ ਹੋਵੇ। ਤਦੋਂ ਖਾਲਸਾ ਜੀ ਧਰਤੀ ਨਹੀਂ ਸੀ, ਸਾਰਾ ਸਮੁੰਦਰ ਹੀ ਸੀ, ਜਲ ਮਗਨ ਸੀ ਸਭ ਕੁਝ। ਫੇਰ ਕਹਿੰਦੇ ਵਿਸ਼ਨੂੰ ਮਹਾਰਾਜ ਨੇ ਆਪਣਾ ਜਿਹੜਾ ਸਰੀਰ ਹੈ ਉਹ ਵੱਡਾ ਕੀਤਾ। ਧਾਰ ਅਰੂਪਰ ਚੱਕਰ ਸੋ ਕਾਟ ਕੇ ਜੋਤ ਲੈ ਆਪ ਨੇ ਅੰਗ ਮਲੀ ਹੈ। ਕਹਿੰਦੇ ਵੱਡਾ ਸਰੂਪ ਕਰ ਲਿਆ, ਚੌਂਕੜਾ ਮਾਰ ਕੇ ਮਧੂ ਅਤੇ ਕੈਟਭ ਨੂੰ ਪੱਟਾਂ ਉੱਤੇ ਰੱਖਿਆ ਤੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਉਹ ਜਿਹੜੇ ਦੈਂਤ ਸਨ ਮਧੂ ਅਤੇ ਕੈਟਭ, ਉਹਨਾਂ ਨੂੰ ਮਾਰ ਦਿੱਤਾ ਤੇ ਵਿਸ਼ਨੂੰ ਨੇ ਆਪਣੇ ਅੰਗ ਦੇ ਨਾਲ ਹੀ ਉਹਨਾਂ ਨੂੰ ਮਲ ਦਿੱਤਾ। ਯਾਨੀ ਕਿ ਉਹਨਾਂ ਦੇ ਸਿਰ ਕੱਟ ਕੇ ਉਹਨਾਂ ਦੀ ਜਿਹੜੀ ਆਤਮਾ ਸੀ ਨਾ, ਉਹ ਵਿਸ਼ਨੂੰ ਨੇ ਆਪਣੇ ਨਾਲ ਹੀ ਅਭੇਦ ਕਰ ਲਈ ਸੀ। ਸੋਰਠਾ ਦੇਵਨ ਥਾਪਿਓ ਰਾਜ ਮਧਵ ਕੈਟਭ ਕੋ ਮਾਰ ਕੈ, ਦੀਨੋ ਸਕਲ ਸਮਾਜ ਬੈਕੁੰਠ ਗਾਮੀ ਹਰ ਭਏ। ਮਧੂ ਅਤੇ ਕੈਟਭ ਨੂੰ ਮਾਰ ਕੇ ਦੇਵਤਿਆਂ ਦਾ ਰਾਜ ਸਥਾਪਿਤ ਕੀਤਾ, ਬ੍ਰਹਮਾ ਨੂੰ ਸੰਕਟ ਤੋਂ ਛੁਡਾਇਆ, ਦੇਵਤਿਆਂ ਨੂੰ ਰਾਜ ਦਾ ਸਾਰਾ ਸਮਾਨ ਦੇ ਕੇ ਆਪ ਸ਼੍ਰੀ ਵਿਸ਼ਨੂੰ ਬੈਕੁੰਠਗਾਮੀ ਹੋ ਗਏ। ਇੱਥੇ ਖਾਲਸਾ ਜੀ ਇਹ ਜੋ ਪਹਿਲਾ ਅਧਿਆਇ ਹੈ। ਇਤਿ ਸ੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿਤਰੇ ਉਕਤ ਬਿਲਾਸ ਮਧ ਕੈਟਭ ਬਧ ਹੈ ਪ੍ਰਥਮ ਅਧਿਆਇ।
ਇੱਥੇ ਹੁਣ ਜਿਹੜਾ ਪਹਿਲਾ ਅਧਿਆਇ ਹੈ ਚੰਡੀ ਚਰਿੱਤਰ ਉਕਤ ਬਿਲਾਸ ਭਾਗ ਪਹਿਲੇ ਦਾ, ਇੱਥੇ ਪ੍ਰਥਮ ਅਧਿਆਇ ਸਮਾਪਤ ਹੋਇਆ ਹੈ। ਧਰਤੀ ਉੱਤੇ ਜਿਹੜੇ ਸਭ ਤੋਂ ਪਹਿਲੇ ਦੈਂਤ ਸਨ, ਜਿਨ੍ਹਾਂ ਦਾ ਯੁੱਧ ਸ਼੍ਰੀ ਵਿਸ਼ਨੂੰ ਨਾਲ ਹੋਇਆ ਹੈ, ਉਹ ਮਧੂ ਅਤੇ ਕੈਟਭ ਸਨ। ਇਸ ਤੋਂ ਬਾਅਦ ਖਾਲਸਾ ਜੀ ਜੋ ਦੂਜਾ ਅਧਿਆਇ ਸ਼ੁਰੂ ਹੁੰਦਾ ਹੈ, ਕਿਵੇਂ ਜਿਹੜਾ ਮਹਿਖਾਸੁਰ ਹੁੰਦਾ ਹੈ, ਯੁੱਧ ਕਰਿਓ ਮਹਿਖਾਸੁਰ ਦਾਨਵ, ਮਾਰ ਸਭੈ ਸੁਰ ਸੈਨ ਗਿਰਾਇਓ। ਫਿਰ ਜਿਹੜਾ ਮਹਿਖਾਸੁਰ ਹੈ, ਉਹ ਫਿਰ ਭਗਤੀ ਕਰਕੇ ਫਿਰ ਦੇਵਤਿਆਂ ਵੱਲ ਹੁੰਦਾ ਹੈ, ਉਹ ਵੀ ਉਤਮਾਤ ਜਾਂਦਾ ਹੈ। ਫਿਰ ਦੁਰਗਾ ਪ੍ਰਗਟ ਹੁੰਦੇ, ਫਿਰ ਉਹ ਮਹਿਖਾਸੁਰ ਨੂੰ ਮਾਰਦੀ ਹੈ। ਸੋ ਇਹ ਜੋ ਕਥਾ ਹੈ ਖਾਲਸਾ ਜੀ, ਇਹ ਇੱਥੇ ਹੀ ਸਮਾਪਤੀ ਤੇ ਆਈ ਹੈ। ਜਿਤਨਾ ਕੁ ਸਮਾਂ 20 ਕੁ ਮਿੰਟ ਪ੍ਰਬੰਧਕਾਂ ਵੱਲੋਂ ਮਿਲੇ ਸਨ, ਸੋ ਉਹ ਸਮੇਂ ਦੇ ਵਿੱਚ ਖਾਲਸਾ ਜੀ ਸਮਾਪਤੀ ਹੋਈ ਹੈ। ਸਾਰੀ ਸੰਗਤ ਦਾ ਹਾਰਦਿਕ ਧੰਨਵਾਦ। ਸਭ ਨੂੰ ਹੱਥ ਜੋੜ ਕੇ ਜੀ ਆਇਆਂ ਨੂੰ। ਗੁਰੂ ਮਹਾਰਾਜ ਆਪ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰੇ। ਸੋ ਕਥਾ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਹਨ। ਗੁਰੂ ਮਹਾਰਾਜ ਜੀ ਤੇ ਸੰਗਤ ਭੁੱਲਾਂ ਬਖਸ਼ਣ ਯੋਗ ਹੈ। ਸੋ ਆਓ ਖਾਲਸਾ ਜੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।